ਇਸੇ ਮੌਲਕ ਨੂੰ ਜੇ ਤੂੰ ਫੜ ਕੇ ਨਾ ਗਲਮੇ ਤੋਂ ਅੰਦਰ ਨਾ ਕੀਤਾ ਤੇ ਤੈਨੂੰ ਵੀ ਛੱਡਾਂਗੇ ਨਹੀਂ ਐਸਚੋ ਸਾਹਿਬ ਇਹ ਗੁੰਡਾ ਕਰਦੀ ਇੱਥੇ ਬੰਦ ਕਰਨੀ ਪੈਣੀ ਹੈ ਮੈਂ ਵੀ ਤਾਂ 5 ਸਾਲ ਰਿਹਾ ਐਮ.ਐਲ.ਏ ਜਿੰਨੇ ਮੌਲਕ ਦੀ ਤਨਖਾਹ ਹੈ ਨਾ ਹੁਣ ਐਮ.ਐਲ.ਏ ਦੀ ਜਿਹਦੇ ਨਾਲੋਂ ਜ਼ਿਆਦਾ ਮੈਂ ਪੈਨਸ਼ਨ ਲੈਣਾ ਹੈ ਮੌਲਕ ਸਿਆ ਤੈਨੂੰ ਯਾਦ ਕਰਾ ਦਿਆਂ ਕਿ ਤੂੰ ਮਿੰਤਾ ਕਰਦਾ ਹੁੰਦਾ ਸੀਗਾ ਵੀ ਮੈਂ ਵੀ ਕਿਤੇ ਇਲੈਕਸ਼ਨ ਲੜੂਗੀ ਨਹੀਂ ਲੜੂਗਾ ਅੱਜ ਜਿਹੜੀ ਤੇਰੇ ਕੋਲੇ ਕਾਰਾਂ ਆ ਗਈਆਂ ਇਹਦਾ ਵੀ ਹਿਸਾਬ ਲੈਣਾ ਹੈ ਜਿਹੜੀਆਂ ਤੂੰ ਕੋਠੀਆਂ ਬਣਾ ਰਿਹਾ ਹੈ ਉਹਦਾ ਵੀ ਹਿਸਾਬ ਲੈਣਾ ਹੈ ਕੀਦਾ ਕੇਂਦਰੀ ਬਾਰੇ ਕ 2000 ਕਰੋੜ ਦਾ ਘੁਪਖਾ ਕਰ ਸਕਦਾ ਹੈ ਤੇ ਆ ਜਿਹੜੇ ਛੋਟੇ ਛੋਟੇ ਐਮਐਲਏ ਸੀਗੇ ਇਹ ਸੋਚਦੇ ਹੁਣ ਸਾਡਾ ਕੀ ਬੁਆਡ ਨੂੰ ਇਹ ਸਾਰਾ ਹਿਸਾਬ ਲਿਆ ਜਾਣਾ ਇਹ ਜਿਹੜੇ 3 ਸਾਲ ਤੋਂ ਗੁੰਡਾਗਰਦੀ ਕੀਤੀ ਹੈ ਨਾ ਤੇ ਗੁੰਡਾਗਰਦੀ ਤੇਰੀ ਹੁਣ ਬੰਦ ਕਰਨ ਵਾਸਤੇ ਲੋਕ ਇਕੱਠੇ ਹੋ ਰਹੇ ਆ ਤੇ ਦੋਨੇ ਬਾਖੜੀਆਂ ਕਰਕੇ ਐਮਐਲਏ ਮਰਦਾਬਾਦ ਮਰਦਾਬਾਦ ਐਮਐਲਏ ਮਰਦਾਬਾਦ ਸੱਚਾ ਮਰਦਾਬਾਦ ਜੰਦਾਬਾਦ ਜੰਦਾਬਾਦ ਪੰਜਾਬ ਸਰਕਾਰ ਮਰਦਾਬਾਦ ਜੰਦਾਬਾਦ ਸਾਥੀਓ ਤੁਸੀਂ ਲਗਭਗ 3.5 ਸਾਲਾਂ ਤੋਂ ਅਮੋਲਕ ਸਿੰਘ ਦੇ ਗੁੰਡਾਗਰਦੀ ਦਾ ਨਾਚ ਦੇਖ ਰਹੇ ਹੋ ਕਿਵੇਂ ਗੁੰਡਾਗਰਦੀ ਕਰ ਰਿਹਾ ਹੈ ਇਹਨੂੰ ਭੁਲੇਖਾ ਸੀ ਕਿ ਸਾਰਿਆਂ ਨੂੰ ਦਬਾ ਲਿਆ ਜਾਵੇਗਾ ਜਿਹੜਾ ਮੜਾ ਜਿਆ ਬੋਲਦਾ ਉਸੇ ਨੂੰ ਦਵਾ ਲਿਆ ਦਵਾ ਲਿੰਦਾ ਹੈ ਤੇ ਨਾਲ ਗੁੰਡੇ ਰੱਖੇ ਹੋਏ ਆ ਸਾਥੀਓ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਆ ਵੀ ਮੈਂ 5 ਸਾਲ ਰਿਹਾ ਇਥੋਂ ਐਮ.ਐਲ.ਏ ਇੱਕ ਵੀ ਬੰਦਾ ਕਹਦਾ ਵੀ ਮਾਸਟਰ ਬਲਦੇਵ ਸਿੰਘ ਨੇ ਕਿਤੇ ਪਰਚਾ ਦਰਜ ਕਰਵਾਇਆ ਇੱਕ ਵੀ ਬੰਦਾ ਕਹਦਾ ਮਾਸਟਰ ਬਲਦੇਵ ਸਿੰਘ ਨੇ ਉਥੇ 25 ਲੱਖ ਲੈ ਲਿਆ ਉਥੇ 10 ਲੱਖ ਲੈ ਲਿਆ ਮੈਂ ਵੀ ਤਾਂ 5 ਸਾਲ ਰਿਹਾ ਐਮ.ਐਲ.ਏ ਜਿੰਨੇ ਜਿੰਨੇ ਮੌਲਿਕ ਦੀ ਤਨਖਾਹ ਨਾ ਹੁਣ ਐਮ.ਐਲ.ਏ ਦੀ ਇਹਦੇ ਨਾਲੋਂ ਜ਼ਿਆਦਾ ਮੈਂ ਪੈਨਸ਼ਨ ਲੈਣਾ ਹੈ। ਅਮੋਲਕ ਸਿਆ ਤੈਨੂੰ ਯਾਰ ਕਰਾ ਦਿਆਂ ਕਿ ਤੂੰ ਮਿੰਤਾ ਕਰਦਾ ਹੁੰਦਾ ਸੀਗਾ ਵੀ ਮੈਂ ਵੀ ਕਿਤੇ ਇਲੈਕਸ਼ਨ ਲੜੂਕ ਨਹੀਂ ਲੜੂਗਾ। ਅੱਜ ਜਿਹੜੀ ਤੇਰੇ ਕੋਲੇ ਕਾਰਾਂ ਆ ਗਈਆਂ ਇਹਦਾ ਵੀ ਹਿਸਾਬ ਲੈਣਾ ਹੈ। ਜਿਹੜੀਆਂ ਤੂੰ ਕੋਠੀਆਂ ਬਣਾ ਰਿਹਾ ਹੈ ਉਹਦਾ ਵੀ ਹਿਸਾਬ ਲੈਣਾ ਹੈ। ਤੇ ਐਸਐਚਓ ਨੂੰ ਕਹਿੰਨੇ ਆ ਵੀ ਐਸਐਸਓ ਸਾਹਿਬ ਸਮਾਂ ਆਉਣ ਵਾਲਾ ਸਮਾ ਆਉਣ ਵਾਲਾ ਐਸੇ ਮੌਲਕ ਨੂੰ ਜੇ ਤੂੰ ਫੜ ਕੇ ਨਾ ਗਲਮੇ ਤੋਂ ਅੰਦਰ ਨਾ ਕੀਤਾ ਤੇ ਤੈਨੂੰ ਵੀ ਛੱਡਾਂਗੇ ਨਹੀਂ ਐਸਚੀਓ ਸਾਹਿਬ ਇਹ ਗੁੰਡਾਗਰਦੀ ਇੱਥੇ ਬੰਦ ਕਰਨੀ ਪੈਣੀ ਹੈ ਤੁਸੀਂ ਪੰਜਾਬ ਦੇ ਵਿੱਚ ਗੁੰਡਾਗਰਦੀ ਕਰ ਰਹੇ ਹੋ ਮਾੜੀ ਮੋੜੀ ਸ਼ਰਮ ਮਨ ਲਓ ਇੱਕ ਗੱਲ ਮੈਂ ਜ਼ਰੂਰ ਕਹਾਂਗਾ ਜਿਸ ਪਰਿਵਾਰ ਦਾ ਜਿਸ ਲੋਕਾਂ ਦਾ ਬੰਦਾ ਆਪ ਕਰਪਟ ਹੋਵੇਗਾ ਬੰਦਾ ਆਪ ਹੀ ਮਾਰ ਹੋਵੇਗਾ ਉਹ ਦੂਜਿਆਂ ਨੂੰ ਕੀ ਰੋਕੇਗਾ ਦੂਜਿਆਂ ਨੂੰ ਕੀ ਰੋਕੇਗਾ ਜਿਹੜਾ ਪਿਓ ਨਸ਼ਾ ਕਰਦਾ ਹੈ ਤੇ ਆਦੇ ਬੱਚਾ ਨੂੰ ਕਿਵੇਂ ਰੋਕੇਗਾ ਅਸੀਂ 2019 ਦੇ ਵਿੱਚ ਮੈਂ ਤੇ ਖੈਰਾ ਸਾਹਿਬ ਨੇ ਇਹ ਪਰਨ ਲਿਆ ਕਿ ਕੇਜਰੀਬਾਲ ਤੂੰ ਪੰਜਾਬ ਨਾਲ ਠੱਗੀ ਕਰਦਾ ਹੈ ਤੂੰ ਧੋਖਾ ਕਰਦਾ ਹੈ ਅਸੀਂ ਤੇਰੀ ਇਹ ਗੱਲਾਂ ਚੱਲਣ ਨਹੀਂ ਦੇਣੀਆਂ ਕਿਉਂ ਅੱਜ ਲੋਕਾਂ ਨੂੰ ਪਤਾ ਲੱਗ ਗਿਆ ਅੱਜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕੇਜਰੀਵਾਲ 3 ਮਹੀਨੇ ਬਾਹਰ ਲਾਉਂਦੇ ਲਾ ਕੇ ਆਇਆ ਜੇਲ੍ਹ ਦੇ ਵਿੱਚ ਮਨੀਸ਼ ਸ਼ਿਸ਼ੋਧਿਆ ਜੇਲ੍ਹ ਦੇ ਵਿੱਚ ਲਾ ਕੇ ਆਇਆ ਇਹਦਾ ਦੂਸਰੇ ਮੰਤਰੀ ਜੇਲ੍ਹ ਦੇ ਵਿੱਚ ਲਾ ਕੇ ਕਿਉਂ ਕਿਉਂਕਿ ਕਰਾਪਸ਼ਨ ਕੀਤੀ ਸੀ ਦੇ ਚੰਗੇ ਕੰਮ ਕੀਤੇ ਹੁੰਦੇ ਤਾਂ ਹਰਦੇ ਨਾ ਹੀ ਤਿੰਨੇ ਚਾਰ ਜਿਹੜੇ ਹੁਣ ਪੰਜਾਬ ਵਾਲੇ ਪਾਸੇ ਵੀ ਹੀਰਾ ਕੱਤਦੀਆਂ ਜਦੋਂ ਕਿਹਦਰੀ ਬਾਰੇ ਕੰਮ 2000 ਕਰੋੜ ਦਾ ਘੁੱਪ ਘਪਲਾ ਕਰ ਸਕਦਾ ਹੈ ਤੇ ਆ ਜਿਹੜੇ ਛੋਟੇ ਛੋਟੇ ਐਮਐਲਏ ਸੀਗੇ ਇਹ ਸੋਚਦੇ ਹੁਣ ਸਾਡਾ ਕੀ ਬਗਾੜ ਲੂ ਇਹ ਸੋਚਦੇ ਵੀ ਹੁਣ ਸਾਡਾ ਕੀ ਬਗਾੜ ਲੂ ਇਹ ਸਾਰਾ ਹਿਸਾਬ ਲਿਆ ਜਾਣਾ ਤੇਰੇ ਜਿਹੜੇ ਪਲਾਟ ਦਾ ਵੀ ਤੇਰੀ ਕੋਠੀ ਦਾ ਵੀ ਤੇਰੀ ਕਾਰ ਦਾ ਵੀ ਆਉਣ ਵਾਲਾ ਸਮਾਂ ਸਾਥੀਓ ਤੁਸੀਂ ਥੋੜਾ ਜਾ ਜਮੀਰ ਤੋਂ ਕੰਮ ਜ਼ਰੂਰ ਲਿਓ ਅੱਜ ਜੇ ਹੁਕਮਚੰਦ ਨਾਲ ਹੋਈ ਐ ਕੱਲ ਨੂੰ ਕਿਸੇ ਨਾ ਹੋਰ ਨਹੀਂ ਵੀ ਹੋ ਸਕਦੀ ਐ ਜੇ ਤੁਸੀਂ ਸੱਚੇ ਆਪਣੇ ਜੈਤੋ ਦੇ ਬਾੜਸ ਸਮਝਦੇ ਹੋ ਆਪਣੇ ਜੈਤੋ ਦੇ ਜ਼ਿੰਮੇਵਾਰ ਬੰਦੇ ਸਮਝਦੇ ਹੋ ਤੇ ਇਹੋ ਜਿਓ ਲੋਕਾਂ ਨੂੰ ਨੱਥ ਪਾਣੀ ਹੋਵੇਗੀ ਇਹੋ ਜਿਓ ਲੋਕਾਂ ਨੂੰ ਨੱਥ ਪਾਣੀ ਹੋਵੇਗੀ ਅਖੀਰ ਦੇ ਵਿੱਚ ਇੱਕ ਨਾਹਰਾ ਲਾ ਕੇ ਮੈਂ ਬੰਦ ਕਰਾਂਗਾ ਐਮ ਐਲ ਏ ਮਰਦਾਬਾਦ ਜੰਦਾਬਾਦ ਐਮ ਐਲ ਏ ਮਰਦਾਬਾਦ ਜੰਦਾਬਾਦ ਐਸ ਏ ਟਾ ਮਰਦਾਬਾਦ